ਕੱਟਣੀ ਪੈਂਦੀ ਆ ਰਾਤ ਨੂੰ ਗੱਡੀਆਂ ਦੇ ਵਿੱਚ। ਆਹ ਦੇਖੋ, ਐਵੇਂ ਪੈਣਾ ਪੈਂਦਾ ਰਾਤ। ਦੱਸੀ ਕਿਆ ਕਿਆ ਪਿਆ ਇੱਥੇ, ਕੀ ਕੀ ਆ ਇਹ? 40-40 ਹਜ਼ਾਰ ਦੀਆਂ ਜੁੱਤੀਆਂ ਲੋਡ ਕੀਤੀਆਂ ਹੋਈਆਂ ਜੱਟ ਨੇ। ਸਤਿ ਸ੍ਰੀ ਅਕਾਲ। Welcome back. ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ ਤੁਹਾਡੇ ਆਪਣੇ YouTube channel ਜੱਟ ਟਰੱਕ ਵਾਲੇ ਤੇ। ਮੈਂ ਤੁਹਾਡਾ ਆਪਣਾ ਜੱਟ ਟਰੱਕ ਵਾਲਾ ਤੁਹਾਡਾ ਜੀ ਆਇਆਂ ਕਰਦਾ। ਪਹਿਲਾਂ ਸਾਰੇ ਮੇਰੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣਦੇ ਹੋਵੋਗੇ। ਤੇ ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਅਤੇ ਸ਼ੇਅਰ ਜਰੂਰ ਕਰ ਦਿਆ ਕਰੋ ਵੀਡੀਓ ਨੂੰ, ਕਿਉਂਕਿ ਮੈਨੂੰ ਮੋਟੀਵੇਸ਼ਨ ਮਿਲੀ ਜਾਊਗੀ ਤੇ ਮੈਂ ਵੀਡੀਓ ਪਾਉਂਦਾ ਰਹੂੰਗਾ। ਆਪਾਂ ਆਏ ਹੋਏ ਆ ਗੱਡੀ ਖਾਲੀ ਕਰਨ। ਸਵੇਰੇ ਵੀਡੀਓ ਦੀ ਸਟਾਰਟਿੰਗ ਤਾਂ ਆਪਾਂ ਨੇ ਕਰ ਲਈ ਸੀ 3 ਵਜੇ, ਪਰ ਇੰਟਰੋ ਨਹੀਂ ਕਰ ਹੋਈ ਆਪਾਂ ਤੋਂ, ਉਹ ਆਪਾਂ ਕੰਟੀਨਿਊ ਕਰ ਦਾਂਗੇ ਨਾਲ। ਤੇ ਹੁਣ ਆਪਾਂ ਆਏ ਹੋਏ ਆ ਹੰਬੜਾ ਮਿਕਸਚਰ ਪਲਾਂਟ ਦੇ ਵਿੱਚ ਗੱਡੀ ਖਾਲੀ ਕਰਨ। ਤੇ ਆ ਜਾਓ ਦੇਖਦੇ ਆ, ਲੱਗੇ ਹੋਏ ਆ ਲੇਬਰ ਵਾਲੇ ਗੱਡੀ ਖਾਲੀ ਕਰਨ, ਆਪਾਂ ਕਰਦੇ ਆ ਗੱਲਬਾਤ ਤੁਹਾਡੇ ਨਾਲ, ਆ ਜਾਓ। ਤੇ ਧੰਨਵਾਦ ਤੁਹਾਡਾ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਬਣੇ ਰਹੋ ਮੇਰੇ ਨਾਲ। ਸਵੇਰ ਦੇ ਵੱਜ ਗਏ 2:30 ਜੀ, ਆਪਾਂ ਚੱਲੇ ਆ ਲੁਧਿਆਣੇ ਨੂੰ। ਹਾਂਜੀ, ਆਪਾਂ ਘਰ ਤੋਂ ਤੁਰ ਪਏ ਸੀ ਵੀ 3 ਵੱਜ ਗਏ ਨੇ ਲਗਭਗ। ਤੇ ਹੁਣ ਆਪਾਂ ਜਾਂਦੇ ਆ ਹੌਲੀ ਹੌਲੀ। ਲੇਬਰ ਵਾਲਿਆਂ ਨੂੰ 4:30 ਦਾ ਟਾਈਮ, 4:15 ਦਾ ਟਾਈਮ ਦਿੱਤਾ ਹੋਇਆ ਆਪਾਂ ਨੇ। ਚਲੋ ਆ ਚੱਲਦੇ ਆ ਹੌਲੀ ਹੌਲੀ ਆਪਾਂ। ਅੱਜ ਰੋਡ ਵੀ ਸੁੰਨਾ ਪਿਆ ਨਹਿਰ ਵਾਲਾ। ਸਵੇਰ ਦੇ 3 ਵੱਜੇ ਹੋਏ ਨੇ। ਤੇ ਬੱਲੀ ਦਾ ਵੀ ਫੋਨ ਆ ਗਿਆ, ਬੱਲੀ ਕਹਿੰਦਾ ਮੈਂ ਤੇਰੇ ਪਿੱਛੇ ਹੀ ਆ ਰਿਹਾ। ਤੇ ਜਾ ਕੇ ਚੱਲਦੇ ਆ ਆਪਾਂ ਹੌਲੀ ਹੌਲੀ। ਇੱਕ ਟਾਇਰ ਠੰਡੇ ਪਏ ਆ ਤੇ ਟੱਪ ਟੱਪ ਕਰੀ ਜਾਂਦੀ ਆ ਗੱਡੀ। ਠੰਡੇ ਮੌਸਮ ਹੋਣ ਕਰਕੇ ਟਾਇਰ ਠੰਡੇ ਹੋ ਗਏ ਹੋਏ, ਅੱਜ ਜ਼ਿਆਦਾ ਹੀ ਟੱਪ ਟੱਪ ਲੱਗੀ ਹੋਈ ਆ ਗੱਡੀ ਕਰਨ। ਹੁਣ ਆਪਾਂ ਹੌਲੀ ਹੌਲੀ ਚੱਲਦੇ ਆ, ਜਾਨੂੰ ਜਾਨੂੰ ਬੱਲੀ ਆ ਰਿਹਾ ਪਿੱਛੇ।
ਸਵੇਰੇ ਸਵੇਰੇ ਕਲੋਲੇ ਹੋ ਗਈ। ਮੈਂ ਨਿਕਲ ਆਇਆ ਘਰ ਕੋਲ ਤੋਂ ਤੇ ਬੱਲੀ ਦਾ ਆਇਆ ਤਾਂ ਫੋਨ, ਮੈਂ ਕਹਿ ਬੈਠਿਆ ਵੀ ਮੈਂ ਘਰ ਕੋਲ ਤੋਂ ਨਿਕਲ ਪਿਆ, ਤੇ ਉਹ ਕਹਿੰਦਾ ਮੈਂ ਚਮਕੌਰ ਆ ਗਿਆ। ਮੈਂ ਸਮਝ ਲਓ ਉੱਥੋਂ ਨਿਕਲ ਆਇਆ, ਬੱਲੀ ਆ ਕੇ ਉੱਥੇ ਖੜ ਗਿਆ। ਨਾ ਮੈਂ ਬੈਕ ਕਾਲ ਕੀਤੀ, ਨਾ ਉਹਨੇ ਮੁੜ ਕੇ ਕੀਤੀ। 10-15 ਮਿੰਟ ਬਾਅਦ ਬੱਲੀ ਦਾ ਫੋਨ ਆਇਆ, ਕਹਿੰਦਾ ਕਿੱਥੇ ਆ? ਮੈਂ ਨਿਕਲਿਆ ਆ। ਕਹਿੰਦਾ ਖੜੇ ਨੂੰ ਤਾਂ 15 ਮਿੰਟ ਮੈਨੂੰ ਹੋ ਗਏ। ਮੈਂ ਯਾਰ ਮੈਂ ਤਾਂ ਤੈਨੂੰ ਕਿਹਾ ਤਾਂ ਹੈਗਾ ਨਿਕਲਿਆ ਆ ਮੈਂ। ਕਹਿੰਦਾ ਤੂੰ ਮੈਨੂੰ ਇਹ ਨਹੀਂ ਦੱਸਿਆ ਵੀ ਹਾਂ ਘਰ ਤੋਂ ਨਿਕਲਿਆ ਆ। ਹੁਣ ਉਹ ਫੋਨ ਕੀਤਾ ਉਹਨੇ, ਹੁਣ ਆ ਰਿਹਾ ਉਹ। ਮੈਂ ਹੌਲੀ ਹੌਲੀ ਚੱਲਿਆ ਹਾਲੇ, ਉਹਦੀ ਵੇਟ ਕਰਦਾ ਜਾਂਦਾ ਜਾਂਦਾ। ਆ ਜਾਓ। ਜਦੋਂ ਆਪਾਂ ਚਮਕੌਰ ਸਾਹਿਬ ਤੋਂ ਆਈਏ ਤਾਂ ਝਾੜ ਸਾਹਿਬ ਬਲੌਰਪੁਰਾ ਪੁਲ ਪਾਰ ਕਰਕੇ ਝਾੜ ਸਾਹਿਬ ਗੁਰਦੁਆਰਾ ਦਾ, ਗੁਰਦੁਆਰਾ ਸ਼੍ਰੀ ਝਾੜ ਸਾਹਿਬ ਪਾਤਸ਼ਾਹੀ ਦਸਵੀਂ। ਰਾਤ ਬਰਾਤੇ ਇੱਥੇ ਕਿਸੇ ਨੇ ਠਹਿਰਨਾ ਹੋਵੇ ਤਾਂ ਪੂਰਾ ਪ੍ਰਬੰਧ ਆ। ਇਹ ਬਲੌਰਪੁਰ ਤੋਂ ਅੱਧਾ ਕਿਲੋਮੀਟਰ ਬਾਅਦ ਖੱਬੇ ਹੱਥ ਆਉਂਦਾ, ਦਸਵੇਂ ਪਿਤਾ ਦਾ ਸਥਾਨ ਆ ਇਹ। ਇੱਥੇ ਰਾਤ ਬਰਾਤ ਕਿਸੇ ਵੀ ਟਰੱਕ ਵਾਲਾ, ਕੋਈ ਵੀ ਕਾਰ ਵਾਲਾ ਵੀਰ ਮੇਰਾ ਠਹਿਰ ਸਕਦਾ। ਰਾਤ ਨੂੰ ਇੱਥੇ ਸੇਫ ਆ ਬਿਲਕੁਲ। ਢਾਬਾ ਤਾਂ ਇਸ ਰਸਤੇ ਤੇ ਛੇਤੀ ਆਉਂਦਾ ਨਹੀਂ, ਤਾਂ ਗੁਰਦੁਆਰਾ ਸਾਹਿਬ ਆਉਂਦੇ ਨੇ, ਇੱਥੇ ਆਪਣੀ ਸਟੇ ਕਰ ਸਕਦੇ ਆ। ਗੜੀ ਵਾਲਾ ਪੁਲ ਪਾਰ ਕਰ ਲਿਆ ਆਪਾਂ ਨੇ। ਇੱਕ ਤਾਂ ਰੋਡ ਜਮਾ ਸੁੰਨਾ ਤੇ ਪਿੱਛੇ ਬੱਲੀ ਦੀ ਵੇਟ ਕਰਦੇ ਕਰਦੇ ਹੌਲੀ ਹੌਲੀ ਆ ਰਿਹਾ। ਸੁਸਤੀ ਪੈਣ ਲੱਗ ਗਈ ਆਉਂਦੇ ਆਉਂਦੇ ਨੂੰ। ਤੇ ਹੁਣ ਢਾਬੇ ਤੇ ਚੱਲਦੇ ਆ, ਚਾਹ ਪੀਂਦੇ ਆ, ਨਾਲੇ ਨਾਲੇ ਜਾਨੂੰ ਬੱਲੀ ਆ ਜਾਊਗਾ। ਮੈਨੂੰ ਤਾਂ ਨੀਂਦ ਆਉਣ ਲੱਗੀ ਹੋਈ ਆ। ਇੰਨੀ ਹੌਲੀ ਗੱਡੀ ਚਲਾ ਕੇ ਵੀ ਕੋਈ ਫਾਇਦਾ ਨਹੀਂ ਹੁੰਦਾ, ਸੁਸਤੀ ਪੈਣ ਲੱਗ ਜਾਂਦੀ ਆ। ਆ ਜਾਓ ਚਾਹ ਪੀਂਦੇ ਆ ਜਾ ਕੇ ਢਾਬੇ ਤੇ। ਢਾਬੇ ਤੇ ਆ ਗਏ ਆਪਾਂ। ਹਲੇ ਬੱਲੀ ਆ ਰਿਹਾ, ਮੈਨੂੰ ਲੱਗਦਾ ਆ ਗਿਆ। ਆਉਂਦੇ ਸਾਰ ਇਹਨੇ ਦੇਖੀ ਕੱਢਣੀਆਂ ਗਾਲਾਂ, ਖੜਾ ਰਹਿਣਾ। ਚੱਲ ਪਿਆ ਰਹਿਣ ਦੇ, ਆਪਾਂ ਨੇ ਕਿਆ ਠਾਲਣਾ ਹਲੇ। ਟਾਈਮ ਪਤਾ ਨਹੀਂ ਇਹਦਾ ਕਿੰਨੇ ਵਜੇ ਜਾਣਾ ਹੈ ਖਾਲੀ ਕਰਨ, ਇਹਨੂੰ ਸੁੱਤਾ ਪਿਆ ਰਹਿਣ ਦਿੰਦੇ। ਇਧਰੋਂ ਇਹ ਵੀ ਆ ਗਿਆ, ਇਹ ਦੇਖੀ ਗਾਲਾਂ ਕੱਢਣੀਆਂ ਆਉਂਦੀ ਸਾਰ ਆਪਾਂ ਨੂੰ। ਖੜੀ ਆ ਦੋਹੇ ਰਾਣਾ ਸੁੰਦਰੀਆ।
ਬੱਲੀ ਕਹਿੰਦਾ ਰਾਣਾ ਸੁੱਤਾ ਪਿਆ, ਠਾਲਣਾ। ਮੈਂ ਪਿਆ ਰਹਿਣ ਦੇ ਉਹਨੂੰ, ਕਾਹਨੂੰ ਸਵੇਰੇ ਸਵੇਰੇ ਸਟਾਰ ਸਾਹਿਬ ਨੂੰ ਠਾਲਣਾ ਹੈ। ਫੀਲਿੰਗ ਲੈ ਗਿਆ ਸਟਾਰ ਦੀ ਉਹ। ਚਾਹ ਲੱਗੇ ਹੋਏ ਆਪਾਂ ਪੀਣ। ਸਾਹਮਣੇ ਏਸੀ ਵਾਲੀ ਗੱਡੀ ਕੱਦੀ ਸਟਾਰਟ ਖੜੀ ਆ ਵਿਚਾਰੀ। ਏਸੀ ਵਾਲਿਆਂ ਦੀ ਵੀ ਕਾਹਦੀ ਜ਼ਿੰਦਗੀ ਆ, ਨਾ ਸੌਣ ਜੋਗੇ ਆ ਵਿਚਾਰੇ, ਨਾ ਉੱਠਣ ਜੋਗੇ ਆ। ਖੜੀ ਨੂੰ ਸਟਾਰਟ ਮਾਰੀ ਕਰੀ ਜਾਂਦੇ ਆ ਸੈਲਫਾਂ ਮਾਰ ਮਾਰ ਕੇ ਏਸੀ ਹਨਾ। ਇੱਧਰ ਮਟਰੀ ਬਣਨ ਲੱਗੀ ਹੋਈ ਆ। ਚੱਲੀਏ ਫਿਰ।
45।
ਸੋ ਨਿਹਾਲ, ਸਤਿ ਸ੍ਰੀ ਅਕਾਲ। ਟੋਬਰ ਸੁੱਤਾ ਪਿਆ ਸਟਾਰ ਸਾਹਿਬ, ਜੀ ਟੂਰ ਸਟਾਰ ਸਾਹਿਬ ਸੁੱਤੇ ਪਏ ਨੇ। ਲਓ ਚੱਲਿਆ ਪੰਗਾ ਲੈਣ ਸਵੇਰੇ ਸਵੇਰੇ ਸਾਜਰੇ। ਉੱਠ ਖੜੇ, ਉੱਠ ਖੜੇ, ਉੱਠ ਖੜੇ, ਉੱਠ ਖੜੇ, ਉੱਠ ਖੜੇ। ਢਾਬੇ ਤੋਂ ਪਏ ਆਪਾਂ ਤੁਰ ਬਾਈ। ਬੱਲੀ ਨੇ ਰਾਣੇ ਨੂੰ ਸਵੇਰੇ ਸਵੇਰੇ ਠਾਲਦਾ, ਉਸ ਤੋਂ ਬਾਅਦ ਆਪ ਤਾਂ ਗਿਆ ਭੱਜ। ਰਾਣਾ ਸਵੇਰੇ ਸਵੇਰੇ ਕਰਤਾ ਬੱਲੀ ਨੇ ਤੰਗ, ਆਪ ਗਿਆ ਭੱਜ। ਹੁਣ ਰਾਣਾ ਦੇਖਦਾ ਬੈਠਾ ਵੀ ਕਿਆ ਹੋਇਆ ਇਹ। ਚਲੋ ਅੱਜ ਚੱਲੀਏ ਆਪਾਂ, ਲੇਬਰ ਨੂੰ ਕਰਤਾ ਫੋਨ, ਲੇਬਰ ਵਾਲੇ ਖੜੇ ਆ, ਜਾ ਕੇ ਚੱਕ ਕੇ ਚੱਲੀਏ ਫਿਰ। ਜਾਣਾ ਵੀ ਹੰਬੜਾ ਨੂੰ ਪੈਣਾ ਅੱਜ। ਆ ਜਾਓ। ਉਸਤਾਦ ਜੀ ਗੱਬੇ ਰੋਡ ਦੇ ਮੇਲਦੇ ਜਾਂਦੇ ਆ। ਕਹਿੰਦਾ ਏ ਮੈਨੂੰ ਬੱਲੀ ਐਦਾਂ ਨਹੀਂ ਕਹਿੰਦੇ ਹੈਗੇ, ਮੈਂ ਭਜਾਊਂ ਕਹਿੰਦਾ ਜਿੰਨੀ ਭੱਜਦੀ ਆ। ਇੱਧਰ ਪੁਲਿਸ ਵਾਲਿਆਂ ਨੇ ਵੀ ਨਾਕਾ ਲਾਇਆ ਹੋਇਆ ਤਕੜਾ। ਆਪਾਂ ਵੀ ਪਿੱਛੇ ਪਿੱਛੇ ਜਾ ਰਹੇ ਆ ਉਸਤਾਦ ਦੇ। ਮੈਂ ਚੱਲ, ਕਹਿੰਦਾ ਮੈਨੂੰ ਰਸਤੇ ਦਾ ਪਤਾ ਲੁਧਿਆਣੇ ਦਾ, ਮੈਂ ਮੈਨੂੰ ਤਾਂ ਪਤਾ ਨਹੀਂ ਹੈਗਾ, ਤੂੰ ਚੱਲ ਮੂਹਰੇ ਮੂਹਰੇ। ਆਪਾਂ ਜਾਂਦੇ ਆ ਇਹਦੇ ਪਿੱਛੇ, ਹੁਣ ਦੇਖਦੇ ਆ ਕਿੱਥੇ ਲੈ ਕੇ ਜਾਂਦਾ ਅੱਜ।
ਹਾਂਜੀ, ਕੁਹਾੜੇ ਪਾਰਕਿੰਗ ਪੁੱਜ ਗਏ ਆਪਾਂ। ਰੌਣਕ ਵਾਹਵਾ ਲੱਗੀ ਹੋਈ ਆ ਗੱਡੀਆਂ ਦੀ ਇੱਥੇ। ਇੱਕ ਜਣਾ ਆ ਗਿਆ, ਇੱਕ ਜਣਾ ਆ ਰਿਹਾ। ਬੱਲੀ ਵਾਲੀ ਲੇਬਰ ਲੈਦਾ ਆ ਰਹੀ ਆ ਤਾਂ ਰਾਮਾ ਬੈਠਾ ਵਿੱਚ, ਗੱਡੀ ਸਟਾਰਟ ਕਰੀ ਬੈਠਾ ਸੇਠ ਸਾਹਿਬ। ਆ ਚੱਲ ਰਿਹਾ ਮਿਕਸਚਰ ਪਲਾਂਟ ਦੇ ਵਿੱਚ ਕੰਮ ਤੇ ਗੱਡੀ ਆਪਣੀ ਹੋ ਰਹੀ ਆ ਖਾਲੀ ਨਾਲ ਨਾਲ ਤੇ ਪਲਾਟ ਦਾ ਕੰਮ ਪੂਰਾ ਚੱਲ ਰਿਹਾ ਇਸ ਟਾਈਮ। ਡੰਪਰ ਭਰ ਹੋ ਰਹੇ ਨੇ ਤੇ ਸਾਈਡ ਆ। ਇਹ ਵੀ ਜ਼ਿੰਦਗੀ ਆ ਬਈ, ਨਾ ਕੋਈ ਕਮਰਾ ਨਾ ਕੁਝ ਆ, ਛੱਤਾਂ ਦੇ ਵਿੱਚ ਪਏ ਆ, ਠੰਡ ਵੀ ਪੂਰੀ ਆ। ਡਰਾਈਵਰਾਂ ਦੀ ਕਾਹਦੀ ਜ਼ਿੰਦਗੀ ਆ ਦੇਖੋ। ਮਾਰੋ ਨਿਗਾਹ, ਆਵਾਜ਼ ਘੱਟ ਆ ਰਹੀ ਹੋਣੀ ਆ ਇਸ ਟਾਈਮ। ਫਿਰ ਗੱਡੀ ਉਤਰ ਰਹੀ ਆ। ਚਾਹ ਲੱਗੀ ਹੋਈ ਆ, ਧਰੀ ਹੋਈ ਆ ਉਹਨਾਂ ਨੇ ਤੇ ਉੱਧਰ ਚੰਦ ਨਹੀਂ ਲੱਗੇ ਹੋਏ ਆ ਗੱਡੀ ਖਾਲੀ ਕਰਨ। ਇਹ ਵੀ ਹੋ ਚੱਲੀ ਖਾਲੀ ਆਪਣੀ। ਲੋ ਦੇਖੋ ਵਿਚਾਰੇ ਘਰਾਂ ਤੋਂ ਬਾਹਰ ਨੇ, traveling ਦੇ ਕੰਮ ਨੇ ਇਹ। ਕੰਮਕਾਰ ਆ, ਜ਼ਿੰਦਗੀ ਇੰਜੋਇਮੈਂਟ, ਕੰਮਕਾਰ ਕਿੱਥੇ ਕਿੱਥੇ ਲੈ ਕੇ ਆ ਜਾਂਦਾ ਬੰਦੇ ਨੂੰ। ਰਾਤਾਂ ਕੱਟਣੀਆਂ ਪੈਂਦੀਆਂ ਇਹਨਾਂ 'ਚ ਸਾਈਡਾਂ ਦੇ ਉੱਤੇ।
ਜਦੋਂ ਕਮਾਈਆਂ ਕਰਨੀਆਂ ਹੋਣ ਫਿਰ ਐਵੇਂ ਰਾਤਾਂ ਕੱਟੀ ਆ ਜਾਂਦੀ ਹੈ ਘਰਾਂ ਤੋਂ ਬਾਹਰ। ਬਾਹਰ ਵੀ ਇਹੀ ਕੰਮ ਆ, ਜਿਹਨਾਂ ਨੇ ਕਮਾਈ ਕਰਨੀ ਇੱਥੇ ਵੀ ਇਹੀ ਕੰਮ ਆ। ਸਾਈਡ ਚੱਲਦੀ ਆ ਇਹ ਮਿਕਸਚਰ ਪਲਾਂਟ ਦੀ। ਤੇ ਆਪਣੇ ਭਰਾ ਬੈਠੇ ਆ ਹਰਿਆਣੇ ਤੋਂ, ਰਾਜਸਥਾਨ ਤੋਂ। ਸੂਟਾ ਚੱਲਦਾ, ਸੂਟਾ ਨਹੀਂ ਉਹ ਕਿਆ ਕਹਿੰਦੇ ਹੁੰਦੇ ਆ ਇਹਨੂੰ, ਭੁੱਲ ਗਿਆ ਮੈਂ।
ਬਸ ਧਿਆਨ ਰੱਖੋ ਤੇ ਮੈਂ 2 ਨੰਬਰ ਜਾ ਕੇ ਚੰਗਾ।
ਕੰਮ ਵਧੀਆ, ਨਜ਼ਾਰੇ ਆ ਇਸ ਟਾਈਮ ਪੂਰੇ। ਹੁੱਕਾ ਚੱਲਦਾ ਵੀ ਹੁੱਕਾ, ਇਹਨੂੰ ਹੁੱਕਾ ਕਹਿੰਦੇ। ਹਾਂਜੀ, ਗੱਡੀ ਆਪਣੀ ਹੋ ਗਈ ਖਾਲੀ, ਆਪਾਂ ਤੁਰ ਪਏ। ਹੁਣ ਜਾਂਦੇ ਆ ਹੌਲੀ ਹੌਲੀ। ਲੇਬਰ ਆਪਾਂ ਨੇ ਦੂਈ ਗੱਡੀ ਨੂੰ ਦੇਣੀ ਆ ਜਾ ਕੇ, ਤੇ ਆਪਾਂ ਹੌਲੀ ਹੌਲੀ ਜਾ ਰਹੇ ਆ। ਤੇ ਇੱਕ ਬੰਦੇ ਨੂੰ ਵੀ ਮਿਲਣਾ ਆਪਾਂ ਨੇ ਜਾ ਕੇ, ਲਾਡੀ ਬਾਈ ਨੂੰ, ਕੰਮ ਆ ਥੋੜਾ ਜਿਹਾ। ਚਲੋ ਆਓ ਚੱਲੀਏ। ਸਵੇਰ ਟਾਈਮ ਦਾ ਨਜ਼ਾਰਾ ਗੱਡੀ ਖਾਲੀ ਕਰਕੇ, ਨਾ ਕੋਈ ਟ੍ਰੈਫਿਕ ਆ ਨਾ ਕੋਈ ਆ। ਇਸ ਟਾਈਮ ਵੱਜੇ ਆ 8:10 ਹੋ ਗਏ ਨੇ। ਰੋਡ ਬਿਲਕੁਲ ਫਾਂਕਾ ਪਿਆ ਹਾਲੇ। ਇਸ ਟਾਈਮ ਗੱਡੀ ਚਲਾਉਂਦਾ ਨਜ਼ਾਰਾ ਆਉਂਦਾ ਜੇ ਖਾਲੀ ਹੋ ਜਾਵੇ ਇਸ ਟਾਈਮ ਨਾਲ। ਨਾ ਹੀ ਆਈ ਘੰਟੇ ਬਾਅਦ ਇੱਥੇ ਆਹੀ ਰੋਡ ਤੇ ਜਾਮ, ਕਾਰ ਵਾਲੇ ਨੇ ਸਾਹ ਨਹੀਂ ਲੈਣਾ ਹੈਗਾ। ਹੁਣ ਟਾਵੀਂ ਟੱਲੀ ਕਾਰ ਆ। ਆਹ ਫਾਇਦਾ ਰਹਿੰਦਾ ਸਵੇਰੇ ਸਵੇਰੇ ਗੱਡੀ ਖਾਲੀ ਕਰਕੇ, ਖੱਜਲ ਖੁਆਰੀ ਤੋਂ ਬਚ ਜਾਂਦੇ ਆ। ਨਹੀਂ ਤਾਂ ਤੁਹਾਨੂੰ ਪਤਾ ਪਿਛਲੇ ਐਤਵਾਰ ਕੀ ਖੱਜਲ ਖੁਆਰੀ ਹੋਈ ਆ, ਕਿੰਨਾ ਜਾਮ ਲੱਗਿਆ ਮਿਲਿਆ। ਅੱਜ ਉਹੀ ਰੋਡ ਆ, ਉਹੀ ਸਾਰਾ ਕੁਛ ਆ, ਬਸ ਟਾਈਮ ਦਾ ਫਰਕ ਆ। ਸੁੰਨਾ ਪਿਆ ਰੋਡ ਵਾਲੇ ਵੀ। ਆਪਾਂ ਸਾਹਨੇਵਾਲ ਪੁੱਜ ਗਏ ਤੇ ਹੁਣ ਹੌਲੀ ਹੌਲੀ ਜਾ ਰਹੇ ਆਪਾਂ। ਅੱਜ ਜਾ ਕੇ ਅੱਗੇ ਚਾਹ ਪਾਣੀ ਪੀਂਦੇ ਆ ਕਿਤੇ। ਗੱਡੀ ਹੋ ਗਈ ਟਾਈਮ ਨਾਲ ਖਾਲੀ। ਬੱਲੀ ਵਾਲੇ ਕੋਲ ਹਲੇ ਰੁਪਈਆ ਨੇ ਪੂਰੀ ਆ, ਬੱਲੀ ਥੋੜਾ ਟਾਈਮ ਲੱਗ ਜਾਣਾ। ਮੈਂ ਚੱਲ ਜਾਨੂੰ ਹੌਲੀ ਹੌਲੀ ਚੱਲਦੇ ਆ ਜਿੱਥੇ ਤੱਕ ਜਾ ਹੁੰਦਾ। ਜੇ ਤਾਂ ਉਹਦੀ ਖਾਲੀ ਹੋ ਗਈ ਫਿਰ ਢਾਬੇ ਤੇ ਕਿਤੇ ਖੜ ਜਾਂਗੇ, ਵੇਟ ਕਰ ਲਾਂਗੇ ਉਹਦੀ, ਨਹੀਂ ਫਿਰ ਹੌਲੀ ਹੌਲੀ ਘਰ ਨੂੰ ਨਿਕਲ ਜਾਂਗੇ ਆਪਾਂ। ਆ ਜਾਓ ਚੱਲੀਏ। ਭੀੜ ਹੋਣੀ ਸਟਾਰਟ ਹੋ ਗਈ ਰੋਡ ਦੇ ਉੱਤੇ। ਇੰਡਸਟਰੀ ਏਰੀਆ ਕਰਕੇ ਟ੍ਰੈਫਿਕ ਜ਼ਿਆਦਾ ਹੁੰਦੀ ਆ ਇੱਥੇ, ਤੇ ਸਕੂਲ ਦਾ ਟਾਈਮ ਵੀ ਆ, ਤਾਂ ਕਰਕੇ ਭੀੜ ਜ਼ਿਆਦੀ ਆ। ਚਲੋ ਆ ਜਾਓ, ਨਾਲੇ ਗੱਡੀ ਚਲਾ ਕੇ ਚੱਲੀਏ ਹੌਲੀ ਹੌਲੀ ਤੇ ਕਰਦੇ ਆ ਗੱਲਬਾਤ ਅੱਗੇ ਜਾ ਕੇ।
ਆਹ ਪੁਲ ਨੇ ਵੀ ਕਈਆਂ ਦਾ ਲਹੂ ਪੀ ਰੱਖਿਆ, ਕਈ ਟਰੱਕਾਂ ਵਾਲਿਆਂ ਦਾ, ਟਿੱਪਰ ਵਾਲਿਆਂ ਦਾ, ਇੱਥੋਂ ਤੱਕ ਕਾਰਾਂ ਵਾਲਿਆਂ ਦਾ ਵੀ। ਮਸੀਂ ਰੱਬ ਦੀ ਕਿਰਪਾ ਨਾਲ ਚੱਲਿਆ 20-25 ਦਿਨਾਂ ਬਾਅਦ। ਨਹੀਂ ਤਾਂ ਇੰਨੇ ਤੰਗ ਹੁੰਦੇ ਤੇ ਕੋਈ ਦੋਰਾਹੇ ਨੂੰ ਜਾਂਦਾ ਤਾ, ਕੋਈ ਏਅਰਪੋਰਟ ਨੂੰ ਜਾਂਦਾ ਤਾ, ਏਅਰਪੋਰਟ ਵਾਲਾ ਰੋਡ ਵੀ ਟੁੱਟਿਆ ਪਿਆ ਤਾ, ਕੋਈ ਵਿਚਾਰਾ ਧੱਕੇ ਖਾਂਦਾ ਹੋਇਆ ਅੰਦਰ ਨੂੰ ਲੁਧਿਆਣੇ ਦੇ ਆਉਂਦਾ ਤਾ। ਜ਼ਿਆਦੇ ਤੰਗ ਹੁੰਦੇ ਤੇ ਟਰੱਕਾਂ ਵਾਲੇ, ਟਰੱਕਾਂ ਟਿੱਪਰ ਵਾਲੇ, ਕਿਉਂਕਿ ਇਹਨਾਂ ਨੂੰ ਕਿਸੇ ਪਾਸੇ ਨੂੰ ਵੜਨ ਵੀ ਨਹੀਂ ਦਿੱਤਾ ਜਾਂਦਾ। ਤੇ ਫਿਰ ਇਹੀ ਰੋਡ ਰਹਿ ਗਿਆ, ਇੱਕ ਇਹ ਰੋਡ ਸੀ, ਇਹ ਊਂ ਭੱਠਾ ਬਹਿ ਗਿਆ ਇਹਦਾ, ਤੇ ਇਹਦਾ ਦੋਰਾਹੇ ਨਹੀਂ ਘੁੰਮ ਕੇ ਜਾਂਦੀ ਸੀ ਟੋਟਲੀ ਗੱਡੀ। ਚੱਲ ਪਿਆ, ਵਧੀਆ ਗੱਲ ਆ ਇਹ, ਮਿਹਰਬਾਨੀ ਕੀਤੀ ਸਰਕਾਰ ਨੇ ਚਲਾ ਕੇ। ਚਲੋ ਆ ਚੱਲੀਏ। ਦੇਖੋ ਬਈ, 40-40 ਹਜ਼ਾਰ ਦੀਆਂ ਜੁੱਤੀਆਂ ਲੋਡ ਕੀਤੀਆਂ ਹੋਈਆਂ ਜੱਟ ਨੇ। 40-40 ਹਜ਼ਾਰ ਵਾਲੀਆਂ ਜੁੱਤੀਆਂ ਚੱਕੀ ਫਿਰਦਾ ਪਤੰਦਰ ਲੋਡਿੰਗ ਤੇ। ਚੰਗੇ ਚੰਗੇ ਦੀ ਲੀਕਾਂ ਕਢਾ ਦਿੰਦੀਆਂ ਜਾਂ ਲੱਗਦੀਆਂ ਨੇ ਇਹ। ਢਾਬੇ ਤੇ ਗਏ ਆਪਾਂ ਪੁੱਜ। ਰਾਣਾ ਵੀ ਹਲੇ ਇੱਥੇ ਹੀ ਖੜਾ, ਆਰਡਰ ਬਣਿਆ ਨਹੀਂ ਹੈਗਾ ਇਹਦਾ। ਆਪਾਂ ਹੁਣ ਚਾਹ ਚੂ ਪੀਂਦੇ ਆ, ਨਾਲੇ ਇਹਨੂੰ ਠਾਲਦੇ ਆ। ਉੱਠਿਆ ਤਾਂ ਹੋਇਆ, ਫੋਨ ਆ ਗਿਆ ਸੀ। ਚਲੋ ਆਜੋ ਚਾਹ ਪੀਂਦੇ ਆ ਹੁਣ। ਠੰਡ ਵੀ ਹੈਗੀ ਅੱਜ, ਧੁੰਦ ਪੈ ਗਈ ਹੋਈ ਆ ਦੁਬਾਰਾ। ਦੇਖੀਏ ਕੀ ਕਰਦਾ ਗੱਡੀ ਦੇ ਵਿੱਚ ਬੈਠਾ। ਆਹ ਦੇਖ ਲਓ ਹਾਲ ਇਹਦੇ। ਉਹ ਤਾਂ ਜਗਾ ਦੇ।
ਮੈਂ ਪਰਨਾ ਹੀ ਖੁੱਲਿਆ 100 ਰੁਪਇਆ।
ਆਹ ਦੇਖ ਲਓ, ਦੇਖ ਲਓ, ਦੇਖ ਲਓ। ਐਵੇਂ ਕੱਟਣੀ ਪੈਂਦੀ ਆ ਰਾਤ ਨੂੰ ਗੱਡੀਆਂ ਦੇ ਵਿੱਚ। ਆਹ ਦੇਖੋ, ਐਵੇਂ ਪੈਣਾ ਪੈਂਦਾ, ਰਾਤ ਸਾਰੀ ਐਵੇਂ ਕੱਟਣੀ ਪੈਂਦੀ ਆ। ਚੱਲ ਜਾ ਵੀ ਰਾਣੇ, ਆ ਜਾ। ਲਓ ਆਪਾਂ ਚਾਹ ਲੈਣ ਲੱਗੇ, ਮੁੰਡਾ ਦੇਣ ਲੱਗਿਆ ਜੀ ਚਾਹ ਆਪਾਂ ਨੂੰ। ਦੇਖੋ ਢਾਬੇ ਵਾਲਿਆਂ ਨੇ ਖਰਗੋਸ਼ ਰੱਖੇ ਹੋਏ ਆ ਛੋਟੇ ਛੋਟੇ, ਤੇ ਹੋਰ ਵੀ ਕਈ ਜਾਨਵਰ ਰੱਖੇ ਹੋਏ ਆ ਬਾਈ ਉਹਨਾਂ ਨੇ। ਬੱਤਖਾਂ ਫਿਰਦੀਆਂ ਨੇ, ਉਹ ਦੇਸੀ ਮੁਰਗੇ ਜੇ ਆ, ਖਰਗੋਸ਼ ਆ। ਆ ਰਾਣੇ ਦੀ ਰਾਣੀ ਸੁੰਦਰਾ ਖੜੀ, ਰਾਣੇ ਦੀ ਰਾਣੀ ਖੜੀ।
ਲਾਡੋ ਰਾਣੀ।
ਲਾਡੋ ਰਾਣੀ ਆ
ਉਹਦਾ ਮੂਹਰੇ ਲਿਖਿਆ ਹੋਇਆ ਦੇਖ, ਲਾਡੋ ਰਾਣੀ।
ਬਾਈ। ਦੇਖੀਏ ਕਿੱਥੇ ਲਿਖਿਆ ਲਾਡੋ ਰਾਣੀ ਨੇ।
ਥੱਲੇ ਲਿਖਿਆ ਹੋਇਆ।
ਹਾਂ, ਉਹ ਲਿਖਿਆ ਥੱਲੇ।
ਜ਼ੂਮ ਮਾਰ ਕੇ ਦਿਖਾ।
ਜੂੰ ਗਿਆ ਆਪਣੇ ਕੋਲੇ ਚੱਲ ਜਾਣਾ, ਧੁੰਦ ਪਈ ਹੋਈ ਆ। ਲਾਡੋ ਰਾਣੀ, ਲਾਡੋ ਰਾਣੀ ਦਾ ਲਾਡੋ ਖੜਾ, ਲੱਡੂ ਹੈ।
ਲੱਡੂ।
ਆ ਗੱਡੀ ਖਰਾਬ ਹੋਈ ਦਿਖਾਏ ਵੀ।
ਚੱਲ ਇੰਨੀਆਂ ਤਾਂ ਖਰਾਬ ਹੁੰਦੀਆਂ ਰਹਿੰਦੀਆਂ ਜਾਂ ਚੱਲਦੀਆਂ ਨੇ ਤਾਂ ਖਰਾਬ ਹੋਣੀਆਂ ਹੀ ਹੋਣੀਆਂ। ਰਾਤ ਢਾਬੇ ਤੇ ਕਹਿੰਦਾ ਗੱਡੀ ਖਰਾਬ ਹੋ ਗਈ। ਚੱਲਦੇ ਆਪਾਂ ਹੁਣ ਘਰਾਂ ਨੂੰ। ਸੂਰਜ ਲੱਗਿਆ ਚਮਕਣ ਦੇਵਤਾ। ਚਾਹ ਚੂ ਲਈ ਆਪਾਂ ਨੇ ਪੀ ਤੇ ਰਾਣੇ ਨੂੰ ਕਹਿਤੀ ਬਾਏ। ਰਾਣੇ ਦਾ ਹੁਣ ਆਰਡਰ ਤੇ ਡਿਪੈਂਡ ਆ ਕਦ ਬਣਦਾ ਕਦ ਨਹੀਂ। ਕਹਿੰਦਾ ਰੁਕ ਜਾ, ਮੈਂ ਤਾਂ ਚੱਲਿਆ ਹੁਣ ਘਰਾਂ ਨੂੰ, ਤੂੰ ਬਹਿ ਇੱਥੇ, ਆਪਾਂ ਚੱਲਦੇ ਆ ਘਰਾਂ ਨੂੰ ਜਾਨੂੰ। ਤੇ ਆ ਜਾਓ ਹੁਣ ਘਰ ਨੂੰ ਚੱਲਦੇ ਆ ਆਪਾਂ, ਜਾਂਦੇ ਹੋਏ ਕਰਦੇ ਆ ਗੱਲਬਾਤ ਥੋੜੀ ਬਹੁਤੀ ਤੇ ਬਾਕੀ ਘਰ ਜਾ ਕੇ ਕਰਾਂਗੇ ਬਲੌਗ ਕੰਟੀਨਿਊ। ਚਲੋ ਆ ਚਲੀਏ। ਬਾਈ ਜੀ ਆ ਦੇਖ ਲਓ ਕਿਸਾਨਾਂ ਨੂੰ ਰੋਕਣ ਦੀ ਤਿਆਰੀ। ਫੇਰ ਸਾਡੀ ਸਰਕਾਰ ਕਹਿੰਦੀ ਆ ਅਸੀਂ ਕਿਸਾਨਾਂ ਦੇ ਨਾਲ ਆ। ਕਿਸਾਨਾਂ ਦੇ ਨਾਲ ਹੁੰਦੀ ਤਾਂ ਸਾਡੀ ਪੰਜਾਬ ਪੁਲਿਸ ਨੂੰ ਨਾ ਖੜਾਉਂਦੇ ਇੱਥੇ ਇਹ। ਘਰ ਆ ਗਏ ਆਪਾਂ, ਗੱਡੀ ਲਾਤੀ ਟਿਕਾਣੇ ਤੇ, ਤੇ ਹੁਣ ਚੱਲਦੇ ਅੰਦਰ ਨੂੰ ਤੇ ਬਾਕੀ ਗੱਲਬਾਤ ਕਰਾਂਗੇ ਘਰੇ। ਆਪਾਂ ਗੱਡੀ ਲਾਤੀ ਆਪਾਂ ਨੇ ਟਿਕਾਣੇ ਤੇ, ਆਜੋ ਚੱਲੀਏ, ਕਰਦੇ ਆ ਗੱਲਬਾਤ ਤੁਹਾਡੇ ਨਾਲ। ਖੇਤਾਂ ਦਾ ਵਿਊ, ਚਲੋ ਆਜੋ। ਕੀ ਹੁੰਦਾ ਹੈ? ਹੈਂ? ਮਿੱਟੀ? ਚੱਜ ਦਾ ਕੰਮ ਸਿੱਖ ਲੈ ਕੋਈ, ਜੁੱਤੀਆਂ ਪੈ ਜਾਣੀਆਂ ਘਰ ਤੋਂ, ਤੈਨੂੰ ਦੱਸਤਾ ਦੱਸਿਆ। ਉੱਠ। ਆ ਗਈ ਮੰਮਾ, ਆ ਗਈ। ਜੱਸਾ ਕਹਿੰਦਾ ਪਾਪਾ ਤੁਸੀਂ ਵੀ ਖੇਲੋ। ਹੈਂ, ਕਿਆ ਖੇਲੂੰਗਾ ਪੁੱਤ? ਖੇਲਣਾ? ਕੀ ਖੇਲਣਾ? ਦੱਸੀ ਕਿਆ ਕਿਆ ਪਿਆ ਇੱਥੇ, ਕੀ ਕੀ ਆ ਇਹ?
B B B B.
ਟੀਕਾ ਲਾਈ ਇਹਦੇ, ਟੀਕਾ ਲਾ ਦੇ, ਲਾ ਦੇ ਕੋਈ ਵੀ।
ਚੁੰਨੂ ਮੁੰਨੂ ਕਿੱਥੇ ਹੈ? ਚੁੰਨੂ ਮੁੰਨੂ ਚੱਕ ਕੇ ਦਿਖਾਓ। ਹਾਂ, ਸਾਡਾ ਜੱਸਾ ਲੱਗਿਆ ਹੋਇਆ ਹੁਣ ਖੇਲਣ, ਨਜ਼ਾਰੇ ਲਈ ਜਾਂਦਾ। ਹੁਣ ਇਹਨੂੰ ਸਕੂਲ ਲਾ ਦੇਣਾ, ਅਗਲੇ ਮਹੀਨੇ ਤੋਂ ਸਕੂਲ ਭੇਜੇ ਕਰਨਾ ਸੀ, ਫੇਰ ਟੀਕੇ ਕਰਨਾ ਇਹਨੇ। ਹਾਲੇ ਤਾਂ ਇਲਤਾ ਬਹੁਤ ਕਰਦਾ ਇਹ, ਸਾਰਿਆਂ ਨੂੰ ਤੰਗ ਕਰੀ ਰੱਖਦਾ, ਆਂਢ ਗੁਆਂਢ ਦੇ ਵਿੱਚ ਵੀ ਕਿਉਂ ਛੱਡਦਾ ਹੀ ਨਹੀਂ ਹੈਗਾ। ਆ ਲੈ, ਲਾ ਤਾ ਟੀਕਾ ਡਾਕਟਰ ਨੇ। ਆਪਾਂ ਘਰੇ ਨੇ ਅੱਜ, ਸੌਂ ਸੂੰ ਗਏ ਸੀ ਤੇ ਫਿਰ ਨਹਾਤੇ ਧੋਤੇ, ਹੋਰ ਕੰਮ ਕੀਤਾ ਤੇ ਵਿਹਲੇ ਵੂਹਲੇ ਹੋ ਕੇ ਖੇਤਾਂ ਨੂੰ ਗੇੜਾ ਜਿਹਾ ਲੱਗੇ ਮਾਰਨ। ਮੈਂ ਚਲੋ ਘਰ ਦੀ ਫਿਰਨੀ ਦੇ ਤੈਨੂੰ ਗੇੜਾ ਕੱਢ ਲਈਏ, ਪਿੰਡ ਦੀ ਨੇ, ਪਿੰਡ ਦੀ ਕਹਿ ਤਾ, ਘਰ ਦੀ ਫਿਰਨੀ ਨੂੰ। ਤੇ ਆ ਜਾਓ। ਹਾਂਜੀ, ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਵਾਲੇ ਬਲੌਗ ਦਾ ਕਰਦੇ ਆ ਇੱਥੇ ਹੀ ਐਂਡ। ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਮਿਲਦੇ ਆ ਤੁਹਾਨੂੰ ਇੱਕ ਨਵੇਂ ਬਲੌਗ ਨਾਲ ਕੱਲ੍ਹ ਨੂੰ। ਤੇ ਆਓ, ਤੇ ਧੰਨਵਾਦ ਮੇਰੇ ਉਹਨਾਂ ਭਰਾਵਾਂ ਦਾ ਜਿਹੜੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਦੇ ਨੇ ਤੇ ਮੈਨੂੰ ਹੌਸਲਾ ਦਿੰਦੇ ਨੇ। ਤੇ ਹੋਰ ਵੀ ਜਿਹੜੇ ਵੀਡੀਓ ਦੇਖਣ ਆਉਂਦੇ ਆ ਮੇਰੇ ਸੱਜਣ ਮਿੱਤਰ, ਭੈਣ ਭਰਾ, ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਧੰਨਵਾਦ ਤੁਹਾਡਾ। ਹੁਣ ਮਿਲਦੇ ਆਪਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ, ਨਵੇਂ ਸਫ਼ਰ ਤੇ।